ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਲੁਧਿਆਣਾ ਸ਼ਹਿਰ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਜੀ ਕੋਲ ਆਏ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਡੇ ਨਾਲ ਬੈਠੇ ਆ, ਸਾਰੀ ਦੁਨੀਆ ਜਾਣਦੀ ਡਾਕਟਰ ਰੰਗਰੇ ਗੁਰਿੰਦਰ ਰੰਗਰੇਟਾ ਜੀ ਨੂੰ। ਅੱਜ ਉਹਨਾਂ ਨਾਲ ਬਹੁਤ ਗੱਲਾਂ ਸ਼ੇਅਰ ਕਰਾਂਗੇ, ਅਸੀਂ ਉਹਨਾਂ ਕੋਲੋਂ ਜਾਣਾਂਗੇ। ਜਿਵੇਂ ਕਿ ਤੁਸੀਂ ਦੇਖਦੇ ਹੋ, ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਬਾਰਾਂ ਤੇਰਾਂ ਸਾਲ ਬੋਲਦੇ, ਉਸ ਤੋਂ ਬਾਅਦ ਹੁਣ ਚੁੱਪ ਹੋ ਗਏ ਤੇ ਉਹਦੇ ਬਾਰੇ ਜਾਣਾਂਗੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ Kgtv Haryana ਤੇ ਸਵਾਗਤ ਹੈ
ਜੀ। ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਧੰਨਵਾਦ ਆ ਕਿ Kgtv ਚੱਲ ਕੇ ਸਰਸੇ ਤੋਂ ਲੁਧਿਆਣੇ ਦੇ ਵਿੱਚ ਮੇਰੇ ਕੋਲ ਆਏ ਹੋ, ਮੇਰਾ ਹਾਲ ਚਾਲ ਪੁੱਛਿਆ, ਬਹੁਤ ਵਧੀਆ ਲੱਗਿਆ। ਬਹੁਤ ਬਹੁਤ ਧੰਨਵਾਦ ਤੇ ਸਾਰੇ Kgtv ਦੇ ਦਰਸ਼ਕਾਂ ਦਾ ਸਵਾਗਤ ਵੀ ਆ, ਧੰਨਵਾਦ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ।
ਹੋਰ ਡਾਕਟਰ ਸਾਹਿਬ, ਚੜ੍ਹਦੀ ਕਲਾ 'ਚ?
ਚੜ੍ਹਦੀ ਕਲਾ ਦੇ ਵਿੱਚ ਹੈ ਜੀ ਹਮੇਸ਼ਾ। ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਆ, ਮਹਾਂਪੁਰਸ਼ਾਂ ਦਾ ਓਟ ਆਸਰਾ, ਚੜ੍ਹਦੀ ਕਲਾ ਦੇ ਵਿੱਚ ਹੈ ਜੀ।
ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਪਿੱਛੇ ਲੰਬੇ ਸਮੇਂ ਤੋਂ ਲਗਾਤਾਰ ਬੋਲੇ ਹੋ ਹਨਾ, ਹੁਣ ਜਦੋਂ ਤੋਂ ਤੁਹਾਡੇ ਤੇ ਕੇਸ ਹੋ ਗਿਆ, ਮੇਰੇ ਖਿਆਲ ਚ ਉਦੋਂ ਬਾਅਦ ਤੁਸੀਂ ਮੱਠੇ 'ਚ ਬਹਿ ਗਏ, ਕੀ ਕਾਰਨ ਇਹਦਾ?
ਕਾਰਨ ਵੀਰ ਜੀ ਇੱਦਾਂ ਆ ਵੀ ਜਿਹੜੇ ਲੋਕਾਂ ਦੇ ਲਈ ਮੈਂ ਬੋਲਿਆ, ਚਲੋ ਮੈਨੂੰ ਇਸ ਗੱਲ ਦਾ ਖੁਸ਼ੀ ਹੋ ਰਹੀ ਹੈ ਕਿ ਉਹ ਲੋਕ ਆਪਣੇ ਹੱਕਾਂ ਦੇ ਲਈ ਘੱਟੋ ਘੱਟ ਸੜਕਾਂ ਦੇ ਉੱਤੇ ਆਉਣ ਲੱਗ ਪਏ ਆ, ਘੱਟੋ ਘੱਟ ਆਪਣੇ ਹੱਕਾਂ ਦੇ ਲਈ ਉਹ ਲੜਨ ਲੱਗ ਪਏ ਆ। ਲੇਕਿਨ ਮੈਂ ਸੋਚਿਆ ਸੀਗਾ ਵੀ ਪੰਤਾਲੀ ਲੱਖ ਦੀ ਆਬਾਦੀ ਆ ਤੇ ਮੈਨੂੰ ਬੜਾ ਮਾਣ ਸੀਗਾ ਵੀ ਵੀ ਉਹ ਲੋਕ, ਹਾਲਾਂਕਿ ਮੇਰੇ ਤੇ ਪਹਿਲਾਂ ਵੀ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਕਾਨੂੰਨੀ ਕਾਰਵਾਈਆਂ ਹੁੰਦੀਆਂ ਰਹੀਆਂ ਤੇ ਮੈਂ ਬਾਬਾ ਸਾਹਿਬ ਦੇ ਸੰਵਿਧਾਨ ਦੀ ਬਦੌਲਤ ਐਂਟੀਸਪੇਟਰੀ ਬੇਲਾਂ ਲੈ ਲੈਂਦਾ ਸੀ ਤੇ ਬਚਾਅ ਰਹਿੰਦਾ ਸੀਗਾ, ਪਰ ਇਸ ਵਾਰੀ ਮੈਂ ਅੜਿੱਕੇ 'ਚ ਆ ਗਿਆ ਝੂਠਾ ਪਰਚਾ ਪਾ ਕੇ। ਆਪ ਜੀ ਨੂੰ ਪਤਾ ਹੀ ਆ, ਸਾਰੇ ਦਰਸ਼ਕਾਂ ਨੂੰ ਵੀ ਪਤਾ ਹੀ ਆ ਕਿ ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ ਪਾਇਆ ਗਿਆ ਸੀਗਾ ਤੇ ਮੈਨੂੰ ਲੱਗਿਆ ਸੀਗਾ ਵੀ ਉਹ ਪੰਤਾਲੀ ਲੱਖ ਲੋਕ ਥਾਣੇ ਦੇ ਵਿੱਚ ਆਉਣਗੇ, ਪਰ ਤੁਸੀਂ ਦੇਖਿਆ ਹੀ ਆ ਵੀ ਕਿੰਨੇ ਕੁ ਲੱਖਾਂ ਲੋਕ ਆ ਗਏ।
ਇਹ ਮਤਲਬ ਹੁਣ ਕੀ ਤੁਸੀਂ ਸਮਝਦੇ ਹੋ, ਮਤਲਬ ਕਿ ਹੁਣ ਕੋਈ ਬਦਲਾਅ ਆਏਗਾ ਕਿ ਨਹੀਂ ਆਏਗਾ?
ਬਦਲਾਵ ਦੇਖੋ, ਗੱਲ ਇਹ ਆ ਵੀ ਤੁਹਾਡੇ ਸਾਡੇ ਬੋਲਣ ਦੇ ਨਾਲ ਬਦਲਾਵ ਇਹ ਆਇਆ ਵੀ ਹੁਣ ਲੋਕ ਘੱਟੋ ਘੱਟ ਮਜ਼ਦੂਰ ਜਿਹੜਾ ਉਹ ਆਪਣੇ ਹੱਕ ਦੇ ਲਈ ਬੋਲਣ ਲੱਗ ਪਿਆ, ਲੜਨ ਲੱਗ ਪਿਆ, ਸੜਕਾਂ ਦੇ ਉੱਤੇ ਆਉਣ ਲੱਗ ਪਿਆ। ਵੀ ਇੰਨਾ ਕੁ ਬਦਲਾਵ ਆ ਗਿਆ ਤੇ ਬਹੁਤ ਆ, ਹੋਰ ਆਪਾਂ ਇਸ ਤੋਂ ਬਾਅਦ ਕੀ ਬਦਲਾਵ ਚਾਹਾਂਗੇ?
ਡਾਕਟਰ ਸਾਹਿਬ, ਕਈ ਲੋਕ ਹੁਣ ਪੱਗ ਨੂੰ ਲੈ ਕੇ ਸਵਾਲ ਕਰਦੇ ਕਿ ਡਾਕਟਰ ਸਾਹਿਬ ਹੁਣ ਪੱਗ ਨਹੀਂ ਬੰਨ੍ਹਦੇ ਹਨ, ਉਹਦਾ ਕੀ ਕਾਰਨ?
ਦੇਖੋ, ਗੱਲ ਇਹ ਹੈ ਕਿ ਪੱਗ ਸਾਡੇ ਸਿਰ ਦੀ ਸ਼ਾਨ ਆ, ਸਾਡੇ ਮਹਾਂਪੁਰਸ਼ਾਂ ਨੇ ਇੰਨੀਆਂ ਕੁਰਬਾਨੀਆਂ ਦੇ ਕੇ ਸਾਨੂੰ ਹਨਾ ਸਿਰ ਦੇ ਉੱਤੇ ਦਿੱਤੀ ਆ। ਪਰ ਗੱਲ ਇਹ ਆ ਵੀ ਮੈਂ ਧਾਰਮਿਕ ਗੁਜ਼ਾਰੇ ਲੈ ਕੇ ਜਿੰਨੀ ਕੁ ਮੈਨੂੰ ਜ਼ਰੂਰਤ ਆ ਓਨਾ ਕੁ ਧਾਰਮਿਕ ਆ। ਮੈਂ ਭਾਵੇਂ ਪੱਗ ਬੰਨਾਂ ਭਾਵੇਂ ਨਾ ਬੰਨਾਂ, ਮੇਰੀ ਸੋਚ ਉਹੀ ਰਹਿਣੀ ਆ ਤੇ ਮੇਰੀ ਸੋਚ ਮੇਰੇ ਮਹਾਂਪੁਰਸ਼ਾਂ ਨੂੰ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਆ। ਕੁਝ ਲੋਕ ਇਹ ਪੱਗ ਪੱਗ ਬੰਨ੍ਹ ਕੇ ਵੀ ਬਹੁਤ ਕੁਛ ਕਰੀ ਜਾਂਦੇ ਆ, ਕੁਝ ਲੋਕ ਮਹਾਂਪੁਰਸ਼ਾਂ ਦੇ ਬਖਸ਼ਿਸ਼ ਕੀਤੇ ਹੋਏ ਕਕਾਰਾਂ ਨੂੰ ਵੀ ਪਾ ਕੇ ਬਹੁਤ ਕੁਛ ਕਰੀ ਜਾਂਦੇ ਆ। ਮੈਂ ਘੱਟੋ ਘੱਟ ਉਹਨਾਂ ਵਰਗਾ ਦਿਖਾਵਾ ਨਹੀਂ ਕਰਦਾ। ਮੈਂ ਜਿੰਨਾ ਕੁ ਮੈਨੂੰ ਲੋੜ ਹੈ ਮੈਂ ਓਨਾ ਕੁ ਧਾਰਮਿਕ ਆ, ਪੱਗ ਬੰਨ੍ਹਦਾ ਹਾਂ। ਹੁਣ ਤੁਹਾਡੇ ਸਾਹਮਣੇ ਪੱਗ ਬੰਨ੍ਹੀ ਹੋਈ ਆ, ਪਰ ਨੋਰਮਲ ਜਦੋਂ ਮੈਂ ਮਤਲਬ ਮੈਂ ਕੱਟੜਤਾ 'ਚ ਨਹੀਂ ਆ, ਪੱਗ ਬੰਨ੍ਹਦਾ ਆ, ਜਿੱਥੇ ਜ਼ਰੂਰਤ ਹੁੰਦੀ ਹੈ ਉੱਥੇ ਮੈਂ ਬੰਨ੍ਹਦਾ ਆ।
ਡਾਕਟਰ ਸਾਹਿਬ, ਹੁਣ ਫਿਰ ਅਗਾਂਹ ਸਮਾਜ ਲਈ ਕੰਮ ਕਰੋਗੇ ਕਿ ਨਹੀਂ?
ਦੇਖੋ, ਸਮਾਜ ਲਈ ਬਾਰਾਂ ਸਾਲ ਦੋ ਹਜ਼ਾਰ ਗਿਆਰਾਂ ਤੋਂ ਮੈਂ ਬੋਲਣਾ ਸ਼ੁਰੂ ਕੀਤਾ ਸੀ ਤੇ ਬਾਰਾਂ ਤੇਰਾਂ ਸਾਲ ਬਹੁਤ ਬੋਲਿਆ, ਬਹੁਤ ਹੱਦੋਂ ਵੱਧ ਜਾ ਕੇ ਬੋਲਿਆ ਤੇ ਮੈਂ ਆਪਣੇ ਪਰਿਵਾਰ ਤੋਂ, ਆਪਣੇ ਬੱਚਿਆਂ ਤੋਂ ਦੂਰ ਹੋ ਗਿਆ ਸੀ। ਤੇ ਹੁਣ ਮੈਨੂੰ ਲੱਗਦਾ ਆ ਕਿ ਬਾਰਾਂ ਸਾਲ ਬਹੁਤ ਦਿੱਤੇ ਆ। ਹੁਣ ਸਾਡੇ ਤੁਹਾਡੇ ਬੋਲਣ ਦਾ ਨਤੀਜਾ ਇਹ ਹੋਇਆ ਵੀ ਮਜ਼ਦੂਰ ਆਪਣੇ ਹੱਕਾਂ ਦੇ ਲਈ ਲੜਨ ਲੱਗ ਪਿਆ, ਬੋਲਣ ਲੱਗ ਪਿਆ। ਤੇ ਹੁਣ ਮੈਂ ਨਹੀਂ ਬੋਲਦਾ, ਹੁਣ ਲੋਕ ਬੋਲਣ ਲੱਗ ਪਏ ਆ। ਜਿਹੜੀਆਂ ਚੀਜ਼ਾਂ ਮੁੱਦੇ ਆਪਾਂ ਚੁੱਕਦੇ ਸੀਗੇ, ਹੁਣ ਬੋਲਣ ਲੱਗ ਪਏ ਆ ਬਹੁਤ ਲੋਕ। ਹੁਣ ਮੈਂ ਆਪਣੇ ਪਰਿਵਾਰ ਨੂੰ ਸਮਾਂ ਦੇ ਰਿਹਾ ਜੀ ਤੇ ਪਰਿਵਾਰ ਦੇ ਥੋੜ੍ਹਾ ਜਿਹਾ ਨੇੜੇ ਆ, ਕਿਉਂਕਿ ਮੈਂ ਐਡਾ ਮਹਾਨ ਨਹੀਂ ਕਿ ਮੈਂ ਆਪਣੇ ਪਰਿਵਾਰ ਦੀ ਕੋਈ ਕੁਰਬਾਨੀ ਦੇ ਸਕਾਂ ਜਾਂ ਹੈ ਨਾ। ਇਹ ਪਤਾ ਨਹੀਂ ਹੁਣ ਜ਼ਿੰਦਗੀ ਕਿੰਨੀ ਕੁ ਬਚੀ ਆ, ਪੰਜਾਹ ਸਾਲ ਦੀ ਮੇਰੀ ਉਮਰ ਹੋ ਗਈ ਆ, ਇਕਵੰਜਵਾਂ ਸਾਲ ਲੱਗ ਗਿਆ। ਤੇ ਮੈਂ ਬਚੀ ਹੋਈ ਜ਼ਿੰਦਗੀ ਜਿਹੜੀ ਆ ਉਹ ਥੋੜ੍ਹਾ ਜਿਹਾ ਮੈਂ ਆਪਣੇ ਪਰਿਵਾਰ ਦੇ ਨਾਲ ਸਮਾਂ ਕੁਛ ਥੋੜ੍ਹਾ ਜਿਹਾ ਰੱਬ ਦੇ ਨੇੜੇ ਹੋ ਕੇ ਮੈਂ ਗੁਜ਼ਾਰਨਾ ਚਾਹੁੰਦਾ ਹਾਂ।
ਡਾਕਟਰ ਸਾਹਿਬ, ਤੁਸੀਂ ਜੇਲ੍ਹ ਦੇ ਵਿੱਚ ਵੀ ਜਾ ਕੇ ਆਏ ਹੋ ਤੇ ਉਹ ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਦੇਖੋ, ਜੇਲ੍ਹ ਨੂੰ ਸੁਧਾਰ ਘਰ ਕਿਹਾ ਜਾਂਦਾ ਹੈ। ਆਪਾਂ ਸਿੱਧੇ ਜਿਹੇ ਸ਼ਬਦਾਂ 'ਚ ਜੇਲ੍ਹ ਬੋਲ ਦਿੰਦੇ ਹਾਂ, ਪਰ ਅਸਲ ਦੇ ਵਿੱਚ ਉਹ ਸੁਧਾਰ ਘਰ ਨੇ। ਤੇ ਉਹਦਾ ਵੀ ਐਕਸਪੀਰੀਅੰਸ ਵਧੀਆ ਰਿਹਾ ਹੈ। ਉੱਥੇ ਫੋਨ ਤੋਂ ਤੇ ਜਿਹੜੇ ਲੋਕ ਰੋਜ਼ ਫੋਨ ਕਰਦੇ ਸੀ ਉਹਨਾਂ ਚੀਜ਼ਾਂ ਤੋਂ, ਜਾਂ ਜਿਹੜੀਆਂ ਇੰਦਰੀਆਂ ਸਾਡੀਆਂ ਜਿਹੜੀਆਂ ਇੱਛਾਵਾਂ ਕਰਦੀ ਹੈ ਜਿਹੜੀਆਂ ਚੀਜ਼ਾਂ ਦੀ, ਉਹਨਾਂ ਤੋਂ ਦੂਰ ਹੋ ਜਾਂਦਾ ਤੇ ਬੜਾ ਮਨ ਸ਼ਾਂਤ ਸੀਗਾ। ਤੇ ਮੈਨੂੰ ਲੱਗਦਾ ਹੈ ਵੀ ਜੇਲ੍ਹ ਜਾ ਕੇ ਹੋ ਸਕਦਾ ਮੇਰੇ 'ਚ ਕੋਈ ਸੁਧਾਰ ਹੋ ਗਿਆ ਹੋਵੇ ਤੇ ਕੁਝ ਸਿੱਖਣ ਨੂੰ ਮਿਲਿਆ ਜੀ।
ਡਾਕਟਰ ਸਾਹਿਬ, ਜਦੋਂ ਤੁਸੀਂ ਇਹ ਮੁਸੀਬਤ ਦੇ ਵਿੱਚ ਹੀ ਜੇਲ੍ਹ 'ਚ ਗਏ, ਸਮਾਜ ਦੇ ਲੋਕ ਕਿੰਨੇ ਕੁ ਖੜੇ ਤੁਹਾਡੇ ਨਾਲ?
ਦੇਖੋ, ਸਮਾਜ ਦੇ ਲੋਕ ਜਿਹੜੇ ਨੇ, ਐਸੀ ਗੱਲ ਨਹੀਂ ਵੀ ਮੇਰੀ ਮਦਦ ਨਹੀਂ ਕੀਤੀ, ਪਰ ਉਹ ਜਿਹੜੇ ਮਦਦ ਕਰਨ ਵਾਲੇ ਸੀਗੇ, ਨਾਲ ਖੜਨ ਵਾਲੇ ਸੀ, ਉਹ ਉਂਗਲਾਂ ਦੇ ਪੋਟਿਆਂ ਤੇ ਗਿਣੇ ਜਾ ਸਕਦੇ ਆ। ਯਾਨੀ ਪੰਤਾਲੀ ਲੱਖ ਆਬਾਦੀ ਹੋਵੇ ਸਾਡੀ, ਤੇ ਉਂਗਲਾਂ ਦੇ ਪੋਟਿਆਂ ਦੇ ਉੱਤੇ ਹੁੰਦੇ ਲੋਕ ਪੋਟੇ ਕਿੰਨੇ ਕੁ ਹਨਾ, ਤੇ ਓਨੇ ਕੁ ਲੋਕ ਸੀਗੇ। ਪਰ ਮੇਰੀ ਕੀ ਔਕਾਤ ਆ, ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਾਨੂੰ ਦੋ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ ਸੀ ਤੇ ਇੱਕ ਪੂਨਾ ਪੈਕਟ ਸੀਗਾ ਤੇ ਬਾਬਾ ਸਾਹਿਬ ਇਕੱਲੇ ਸੀਗੇ ਤੇ ਉਹ ਅੜੇ ਸੀਗੇ ਤੇ ਬਾਬਾ ਸਾਹਿਬ ਦੀ ਤਾਕਤ ਸਾਡਾ ਸਮਾਜ ਨਾਲ ਸੀ ਤੇ ਗਾਂਧੀ ਮਰਨ ਵਰਤ ਤੇ ਬਹਿ ਗਿਆ ਸੀ। ਤੇ ਬਾਬਾ ਸਾਹਿਬ ਨੂੰ ਛੱਡ ਕੇ ਸਾਡੇ ਹੀ ਸਮਾਜ ਦੇ ਲੋਕ ਗਾਂਧੀ ਦੇ ਨਾਲ ਜਾ ਕੇ, ਹਲ ਹਾਲਾਂਕਿ ਬਾਬਾ ਸਾਹਿਬ ਜੀ ਨੇ ਇਹਨਾਂ ਨੂੰ ਹੀ ਦੋ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ ਸੀ ਤੇ ਉਹ ਕਹਿੰਦਾ ਸੀ ਵੀ ਇਹਨਾਂ ਨੂੰ ਐਸੀਆਂ ਨੂੰ ਦੋ ਨਹੀਂ ਵੋਟਾਂ ਪੈਣ ਦੇਣੀਆਂ ਚਾਹੀਦੀਆਂ, ਤੇ ਉਹ ਮਰਨ ਵਰਤ ਤੇ ਬਹਿ ਗਿਆ ਸੀ। ਤੇ ਸਾਡਾ ਸਮਾਜ ਬਾਬਾ ਸਾਹਿਬ ਦਾ ਸਾਥ ਛੱਡ ਕੇ ਤੇ ਗਾਂਧੀ ਨਾਲ ਜਾ ਕੇ ਬਹਿ ਗਿਆ ਸੀ। ਤੇ ਜੇ ਉਹਨਾਂ ਨਾਲ ਇਦਾਂ ਹੋ ਸਕਦਾ ਤੇ ਮੇਰੀ ਕੀ ਔਕਾਤ ਹੈ।
ਚਲੋ, ਧੰਨਵਾਦ ਜੀ। ਅਸੀਂ Kgtv Haryana ਦੇਖ ਰਹੇ ਸਾਰੇ ਦਰਸ਼ਕਾਂ ਨੂੰ ਕਹਿ ਦਈਏ, ਕਿਉਂਕਿ ਡਾਕਟਰ ਸਾਹਿਬ ਨਾ ਕੁਝ ਸਮਾਂ ਪਹਿਲੋਂ ਦੀ ਵੀ ਤੁਸੀਂ ਸਾਡੇ ਚੈਨਲ ਤੇ ਵੀਡੀਓ ਵੇਖਿਆ, ਅਕਸਰ ਹੀ ਤੁਸੀਂ ਸੁਣਦੇ ਰਹਿੰਦੇ ਹੋ। ਅੱਜ ਵੀ ਇਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਬਹੁਤ ਫਰਕ ਸਾਨੂੰ ਵੀ ਨਜ਼ਰ ਆਇਆ।
ਕਿਉਂਕਿ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਵੀ ਕੋਈ ਕੌਮ ਦੀ ਗੱਲ ਕਰਦਾ, ਸਾ ਕੌਮ ਨੂੰ ਜਗਾਉਣ ਦੀ ਗੱਲ ਕਰਦਾ, ਕੌਮ ਵਾਸਤੇ ਲੜਦਾ, ਉਹਨਾਂ ਹੀਰਿਆਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ, ਕਿਉਂਕਿ ਇਹ ਫਰਕ ਹੈ। ਬਹੁਤ ਲੋਕ ਸਾਨੂੰ ਫੋਨ ਕਰ ਕਰਕੇ ਕਈ ਵਾਰੀ ਕਹਿ ਦਿੰਦੇ, ਜਦੋਂ ਵੀਡੀਓ ਤੋਂ ਫੋਨ ਨੰਬਰ ਚੱਕ ਲੈਂਦੇ ਸਾਡਾ, ਕਿ ਡਾਕਟਰ ਸਾਹਿਬ ਨਾਲ ਆਹ ਮੈਸੇਜ ਲਾਓ, ਸਾਡਾ ਡਾਕਟਰ ਸਾਹਿਬ ਕੋਲੇ ਆਹ ਮੈਸੇਜ ਲਾਓ। ਉਹਨਾਂ ਲੋਕਾਂ ਨੂੰ ਅਸੀਂ ਕਹਿੰਦੇ ਕਿ ਜਦੋਂ ਡਾਕਟਰ ਸਾਹਿਬ ਮੁਸੀਬਤ 'ਚ ਆਉਂਦੇ, ਕੋਈ ਵੀ, ਅਸੀਂ ਇਕੱਲੇ ਡਾਕਟਰ ਸਾਹਿਬ ਦੀ ਨਹੀਂ ਗੱਲ, ਜਿਹੜਾ ਵੀ ਤੁਹਾਡੀ ਕੌਮ ਦੀ ਗੱਲ ਕਰਦਾ, ਤੁਹਾਨੂੰ ਲੱਗਦਾ ਕਿ ਆਹ ਸਾਡੀ ਕੌਮ ਲਈ ਗੱਲ ਕਰਦਾ, ਉਹਦੇ ਨਾਲ ਬਰਾਬਰ ਤੇ ਖੜਿਆ ਵੀ ਕਰੋ। ਡਾਕਟਰ ਸਾਹਿਬ ਜਿਵੇਂ ਤੁਸੀਂ ਦੇਖ ਸਕਦੇ ਹੋ ਕਾਫੀ ਟੁੱਟ ਚੁੱਕੇ ਨੇ, ਉਹਨਾਂ ਦਾ ਕਾਫੀ ਬਦਲਾਵ ਆ ਗਿਆ ਹੈ। ਇਸ ਕਰਕੇ ਤੁਸੀਂ ਇਹ ਵੀਡੀਓ ਨੂੰ ਜੇ ਤੁਹਾਨੂੰ ਚੰਗੀ ਲੱਗਦੀ ਹੈ ਤੇ ਇਹਨੂੰ ਸ਼ੇਅਰ ਕਰ ਦਿਓ ਚੈਨਲ ਤੇ। ਜੇ ਤੁਸੀਂ ਪਹਿਲੀ ਵਾਰੀ ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।